ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਸ ਵਿੱਚ ਆਪਾਂ ਦੱਸਾਂਗੇ ਕਿ ਪਾਠ ਕਿਉਂ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ, ਗੁਰਬਾਣੀ ਸਾਡੇ ਲਈ ਕਵਿਤਾ ਜਾਂ ਧਾਰਮਿਕ ਭਜਨ ਜਾਂ ਗੀਤ ਨਹੀਂ ਹਨ। ਸਿੱਖਾਂ ਲਈ ਗੁਰਬਾਣੀ ਗੁਰੂ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਬਾਣੀ ਦਾ ਸੰਚਿਤ ਰੂਪ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਪ੍ਰਗਟ ਗੁਰੂ ਹਨ ਅਤੇ ਗੁਰੂ ਰੂਪ ਵਿੱਚ ਗੁਰਬਾਣੀ ਕੇਵਲ ਸਾਡੇ ਸਤਿਗੁਰਾਂ ਦੀ ਬਾਣੀ ਹੀ ਨਹੀਂ, ਸਗੋਂ ਇਸ ਵਿੱਚ ਭਗਤਾਂ ਤੇ ਭੱਟਾਂ ਦੀ ਬਾਣੀ ਵੀ ਸ਼ਾਮਿਲ ਹੈ। ਗੁਰਬਾਣੀ ਪੜ੍ਹਨਾ ਜਾਂ ਗੁਰਬਾਣੀ ਦਾ ਪਾਠ ਕਰਨਾ ਕਵਿਤਾ ਪਾਠ ਜਾਂ ਮਨ ਦੀ ਰੁਚੀ ਜਾਂ ਸਮਾਂ ਪੂਰਾ ਕਰਨਾ ਨਹੀਂ ਹੈ, ਸਗੋਂ ਸਤਿਗੁਰੂ ਜੀ ਦੇ ਪ੍ਰਤੱਖ ਦਰਸ਼ਨ ਹਨ, ਸਤਿਗੁਰੂ ਜੀ ਨਾਲ ਵਾਰਤਾਲਾਪ ਹੈ। ਬਾਣੀ ਦਾ ਪਾਠ ਗੁਰਸਿੱਖ ਦੀ ਨਿਤ ਰਹਿਣੀ ਦਾ ਮੁੱਖ ਅੰਗ ਹੈ। ਗੁਰਬਾਣੀ ਦਾ ਪਾਠ ਕਰਨਾ ਸਤਿਗੁਰੂ ਜੀ ਦਾ ਹੁਕਮ ਹੈ। ਗੁਰਬਾਣੀ ਦਾ ਪਾਠ ਗੁਰੂ ਦੀ ਅਤੇ ਨਿਰੰਕਾਰ ਦੀ ਮਿਲਣੀ ਦਾ ਮੁੱਖ ਅੰਗ ਹੈ ਅਤੇ ਪਹਿਲਾ ਕਦਮ ਹੈ। ਨਿਸ਼ਚਿਤ ਨਿਤਨੇਮ ਅਨੁਸਾਰ ਅੰਮ੍ਰਿਤ ਵੇਲੇ ਨਿਤਨੇਮ ਪਾਠ, ਸੰਧਿਆ ਸਮੇਂ ਰਹਿਰਾਸ ਅਤੇ ਰਾਤ ਨੂੰ ਕੀਰਤਨ ਸੋਹਲੇ ਦਾ ਪਾਠ ਸਾਡੇ ਗੁਰੂ ਹੁਕਮਾਂ ਦੁਆਰਾ ਸਾਡੇ ਲਈ ਸਪਸ਼ਟ ਨਿਸ਼ਚਿਤ ਨਿਤਕਰਮ ਹਨ। ਪਾਠ ਸਾਡੀ ਜੀਵਨ ਜਾਚ ਹੈ। ਪਾਠ ਸਾਡੇ ਜੀਵਨ ਦਾ ਨਿੱਤ ਦਾ ਪਹਿਲਾ ਮਹੱਤਵਪੂਰਨ ਕਾਰਜ ਹੈ। ਸਿੱਖ ਰਹਿਤ ਮਰਿਆਦਾ ਦੇ ਧੁਰੇ ਦਾ ਅਨਿੱਖੜਵਾਂ ਅੰਗ ਹੈ। ਪਾਠ ਨਾ ਕਰਨਾ, ਪਾਠ ਤੋਂ ਅਵੇਸਲੇ ਹੋਣਾ, ਪਾਠ ਕਰਨ ਤੋਂ ਕਤਰਾਉਣਾ ਸਿੱਖੀ ਤੋਂ ਅਵੇਸਲੇ ਹੋਣਾ ਹੈ। ਖੁੱਲ੍ਹੇ ਤੌਰ ਤੇ ਇਹ ਕਹਿਣ ਵਾਲੇ ਵਿਅਕਤੀ ਮੈਥੋਂ ਪਾਠ ਨਹੀਂ ਹੁੰਦਾ ਅਤੇ ਨਾ ਹੀ ਮੈਂ ਕਰਨਾ ਹੈ, ਗੁਰੂ ਅਨੁਸਾਰ ਭੇਖੀ ਅਤੇ ਮੂਰਖ ਸਿੱਖ ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਪਾਠ ਨਾ ਕਰਨਾ ਗੁਰੂ ਹੁਕਮ ਦਾ ਵਿਰੋਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।